ਪੰਜਾਬ ਦੀ ਉਹ ਪਹਿਲੀ ਯੂਨੀਵਰਸਿਟੀ ਜਿਹੜੀ ਬੱਚਿਆਂ ਕੋਲੋਂ ਫੀਸ ਜਿਹੜੀ ਆ, ਜਦੋਂ ਬੱਚਾ ਪੜ੍ਹ ਕੇ ਨੌਕਰੀ ਲੱਗ ਜਾਂਦਾ ਆ, ਉਸ ਤੋਂ ਬਾਅਦ ਕਿਸ਼ਤਾਂ ਵਿੱਚ ਵਸੂਲਦੀ ਹੈ।
ਉਹਦੇ ਨਾਲ ਕੀ ਹੈ ਕਿ ਇੱਕ ਬੱਚੇ ਨੂੰ ਵੀ ਹੌਸਲਾ ਹੁੰਦਾ, ਉਹਦੇ ਪੇਰੈਂਟਸ ਨੂੰ ਵੀ ਇੱਕ ਤਰ੍ਹਾਂ ਦੀ ਗਾਰੰਟੀ ਹੋ ਗਈ ਕਿ ਨੌਕਰੀ ਲੱਗੇਗੀ ਤਾਂ ਹੀ ਅਸੀਂ ਆਪਣੀ ਫੀਸ ਲਵਾਂਗੇ।
ਜੋ ਹਾਲਾਤ ਤੁਸੀਂ ਦੇਖ ਰਹੇ ਹੋ, ਅਮਰੀਕਾ ਦੇ ਹਾਲਾਤ ਹੈ ਕਿ ਗਏ ਬੱਚੇ ਇੱਦਾਂ 50-50 ਲੱਖ ਲੱਗੇ ਹੋ, ਜ਼ਮੀਨਾਂ ਗਹਿਣੇ ਰੱਖਤੇ ਆ, ਘਰ ਵਿਕ ਗਏ ਆ। ਜੇ ਬੰਦਾ IT ਕਰਦਾ ਹੈ ਤਾਂ ਉਹਦਾ ਫੋਰਨ ਜਾਣ ਦਾ ਕੀ ਸਕੋਪ ਹੈ?
ਪਹਿਲਾਂ ਜ਼ਮੀਨਾਂ ਵੇਚ ਕੇ ਆਪਾਂ ਭੇਜਦੇ ਹੁੰਦੇ ਸੀ। ਸਾਡੇ ਯੂਨੀਵਰਸਿਟੀ ਦਾ ਇੱਕ ਆਬਜੈਕਟਿਵ ਹੈ ਕਿ ਬੱਚੇ ਨੂੰ ਸਕਿਲਿੰਗ ਦੇ ਵਿੱਚ ਪਾਇਆ ਜਾਏ, ਤੇ ਕਈ ਇਦਾਂ ਦੇ ਪ੍ਰੋਜੈਕਟ ਸਾਡੇ ਚੱਲ ਰਹੇ ਆ ਕਿ ਜਿੱਦਾਂ ਗਵਰਨਮੈਂਟ ਵੱਲੋਂ ਵੀ ਸਾਨੂੰ ਪ੍ਰੋਜੈਕਟ ਮਿਲਦੇ ਜਰਮਨੀ, ਇਜ਼ਰਾਈਲ ਵਗੈਰਾ ਦੇ ਵਿੱਚ, ਜਿੱਥੇ ਕਿ ਬੱਚਿਆਂ ਨੂੰ ਅਸੀਂ ਉਸ ਲੈਵਲ ਦੀ ਸਕਿੱਲਸ ਦੇ ਰਹੇ ਹਾਂ ਕਿ ਬੱਚਾ ਇੱਥੋਂ ਸਕਿੱਲਸ ਲੈ ਕੇ ਬਿਨਾਂ ਪੈਸੇ ਖਰਚੇ ਪੈਸੇ ਕਮਾਉਣ ਲਈ ਬਾਹਰ ਜਾਏ। ਉਹ ਸਕਿੱਲਸ ਨੂੰ ਹਾਸਲ ਕਰਨ ਲਈ ਸਾਡੇ ਕੋਲ ਇੱਥੇ IBM ਦੀਆਂ ਲੈਬਸ ਵੀ ਹੈ। ਹੁਣ ਇੱਕ ਨਵੀਂ ਸਾਡੀ ਲੈਬ ਦਾ ਇਨੌਗਰੇਸ਼ਨ ਹੋਣੀ, ਜਿਹਨੂੰ ਸੈਂਟਰ ਫਾਰ ਫਿਊਚਰ ਸਕਿੱਲਸ ਕਹਿ ਰਹੇ ਆ।
ਕੀ ਇੱਕ ਸੁਨੇਹਾ ਉਹਨਾਂ ਪੇਰੈਂਟਸ ਨੂੰ ਦੇਣਾ ਚਾਹੁੰਦੇ ਜਿਹੜੇ ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਬੱਚੇ ਦਾ ਫਿਊਚਰ ਕਿੱਥੋਂ ਬਣ ਸਕਦਾ?
ਪੇਰੈਂਟਸ ਨੂੰ ਮੇਰੀ ਇਹੀ ਹੈ ਕਿ ਜੋ ਬੱਚੇ ਦਾ ਇੰਟਰਸਟ ਜਿਸ ਲਾਈਨ 'ਚ ਹੈ ਨਾ, ਮੈਂ ਨਹੀਂ ਕਹਿੰਦਾ ਕਿ ਧੱਕੇ ਨਾਲ ਉਹਨਾਂ ਨੂੰ IT ਵਿੱਚ ਭੇਜੋ। ਅੱਜ ਕੱਲ੍ਹ ਜੇ ਮਕੈਨੀਕਲ, ਸਿਵਲ, ਇਲੈਕਟ੍ਰੋਨਿਕਸ, ਇਲੈਕਟ੍ਰੀਕਲ ਜਾਂ ਹੋਟਲ ਮੈਨੇਜਮੈਂਟ ਕੋਈ ਵੀ ਸਟਰੀਮ ਹੈਗੀ ਆ, ਉਹਦੇ ਵਿੱਚ ਸਕਿੱਲ ਦੀ ਰਿਕੁਆਇਰਮੈਂਟ ਹੈ ਜੀ। ਜਦੋਂ ਬੱਚੇ ਕੋਲ ਸਕਿੱਲ ਆ ਗਿਆ ਨਾ, ਫਿਰ ਨੌਕਰੀ ਦੀ ਕੋਈ ਕਮੀ ਨਹੀਂ ਹੈਗੀ, ਚਾਹੇ ਇੰਡੀਆ 'ਚ ਚਾਹੇ ਬਾਹਰ ਹੈ। ਇਹ ਹੱਥੀਂ ਕੰਮ ਕਰਨਾ ਬੱਚੇ ਜਦੋਂ ਸਿੱਖ ਲਏ ਨਾ, ਆਪਾਂ ਬਾਹਰ ਜਾ ਕੇ ਬੱਚੇ ਕੀ ਕਰਦੇ ਆ? ਹੱਥੀਂ ਕੰਮ ਕਰਦੇ ਆ ਨਾ। ਉਹੀ ਇੱਥੇ ਹੱਥੀਂ ਕੰਮ ਕਰਕੇ ਸਿੱਖੋ, ਹੁਨਰ ਆਪਣੇ ਕੋਲ ਲੈ ਕੇ ਆਓ, ਫਿਰ ਚਾਹੇ ਬਾਹਰ ਜਾਓ ਜਾਂ ਇੱਥੇ ਆਓ, ਪੈਸਾ ਕਮਾਏਗਾ ਬੱਚਾ।
ਕੈਨੇਡਾ ਨੇ ਵੀ ਬੜੀ ਸਟ੍ਰਿਕਟ ਟਰੂਡੋ ਨੇ ਕਰ ਦਿੱਤੀ ਆ, ਉਧਰੋਂ ਟਰੰਪ ਸਾਹਿਬ ਨੇ ਤਾਂ ਜਹਾਜ਼ ਹੀ ਭਰ ਭਰ ਕੇ ਭੇਜਣੇ ਸ਼ੁਰੂ ਕਰ ਦਿੱਤੇ ਆ। ਕੀ ਲੱਗਦਾ ਵੀ ਜਿਹੜਾ ਸਕਿਲਡ ਬੰਦਾ ਆ, ਜੇ ਜਾਵੇ, ਉਹਨੂੰ ਕੋਈ ਪ੍ਰੋਬਲਮ ਤੇ ਨਹੀਂ ਕੋਈ, ਉਹਨੂੰ ਜਾ ਕੇ ਉੱਥੇ ਸੈਟਲ ਹੋਣਾ ਕੋਈ ਔਖਾ ਤੇ ਨਹੀਂ?
ਦੇਖੋ ਜੀ, ਜਿਹਦੇ ਕੋਲ ਸਕਿੱਲ ਹੋਏਗੀ ਨਾ, ਉਹ ਦੋ ਨੰਬਰ 'ਚ ਨਹੀਂ ਜਾਏਗਾ। ਤਾਂ ਹਰ ਇੱਕ ਬਾਹਰਲਿਆਂ ਨੂੰ ਮਤਲਬ ਸਕਿਲਡ ਵਰਕਫੋਰਸ ਚਾਹੀਦੀ ਹੈ, ਜਿਹੜਾ ਇੰਡੀਆ ਹੀ ਦੇ ਸਕਦਾ। ਇਸ ਲਈ ਚਾਹੇ ਟਰੂਡੋ ਹੋ, ਚਾਹੇ ਮਿਸਟਰ ਟਰੰਪ ਹੋਣ ਜਾਂ ਕੋਈ ਵੀ ਬਾਹਰਲੀ ਕੰਟਰੀ ਹੋ, ਉਹ ਸਿਰਫ ਸਕਿਲਡ ਬੰਦਿਆਂ ਨੂੰ welcome ਕਰ ਰਹੇ ਆ। ਉਹਨਾਂ ਨੂੰ ਵਾਪਸ ਨਹੀਂ ਭੇਜਣਗੇ, ਉਹਨਾਂ ਨੂੰ ਤਾਂ ਹੱਥ ਜੋੜ ਕੇ ਲੈ ਕੇ ਜਾਣਗੇ ਜੀ।
ਕਿਉਂਕਿ ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ, ਜਿਹੜਾ ਸਕਿਲਡ ਹੈ ਆਓ, ਅਸੀਂ ਉਹਨੂੰ ਕੰਮ ਵੀ ਦਿਆਂਗੇ, PR ਵੀ ਦਿਆਂਗੇ। ਜਿਹੜੀ lamrin ਹੈ, ਇਹੀ ਇੱਕ ਸੋਚ ਲੈ ਕੇ ਚੱਲੀ ਹੋਈ ਹੈ।
ਹਾਂ, ਉਹੀ ਮੈਂ ਕਿਹਾ ਸੀ ਨਾ, ਜਿਹੜੇ ਜਰਮਨੀ ਵਗੈਰਾ ਤੋਂ, ਇਜ਼ਰਾਈਲ ਤੋਂ ਸਾਡੇ ਕੋਲ ਆ ਰਹੇ ਆ, ਠੀਕ ਹੈ, ਉਹਨਾਂ ਨੇ ਹਜ਼ਾਰਾਂ ਬੱਚਿਆਂ ਨੂੰ ਇੱਥੇ ਸਕਿਲਡ ਵਰਕਫੋਰਸ ਨੂੰ ਲੈ ਕੇ ਜਾਣਾ ਫ੍ਰੀ ਆਫ ਕਾਸਟ। ਤੇ ਜੇ ਸਕਿੱਲ ਹੋਏਗੀ ਤਾਂ ਬੱਚਾ ਆਪਣੇ ਆਪ ਬਾਹਰ ਜਾਏਗਾ। ਬਾਹਰ ਕੰਪਨੀਆਂ ਜਿਹੜੀਆਂ ਆ ਰਹੀਆਂ ਆ, ਠੀਕ ਹੈ, ਇੰਟਰਵਿਊ ਕਰਕੇ ਉਹਨਾਂ ਨੂੰ ਆਪ ਟਿਕਟ ਦੇ ਪੈਸੇ ਦੇ ਰਹੇ ਆ, ਆਪ ਲੈ ਕੇ ਜਾ ਰਹੇ ਆ, ਉੱਥੇ ਰਹਿਣ ਦਾ, ਜਿੱਦਾਂ ਤੁਸੀਂ ਕਿਹਾ ਨਾ, ਉਹ ਸਾਰਾ ਕੁਝ ਉਹਨਾਂ ਨੂੰ ਸੁਵਿਧਾ ਦੇ ਰਹੀ, ਕਿਉਂਕਿ ਸਕਿਲਡ ਬੰਦੇ ਦੀ ਆਪਾਂ ਕਹਿੰਦੇ ਨਾ ਇੱਕ ਪਰਖ ਜਿਹੜੀ ਹੁੰਦੀ ਹੈ, ਜੋ ਪਰਖ ਹੋ ਜਾਂਦੀ ਨਾ, ਫਿਰ ਉਹ ਚੜ੍ਹਾਈ ਚੱਲਦੀ, ਫਿਰ ਉਹ ਪਿੱਛੇ ਨਹੀਂ ਰਹਿੰਦਾ।
ਮਤਲਬ ਕਹਿਣ ਦੇ ਮੋਟੇ ਥੱਦੀਆਂ ਦੀ ਲੋੜ ਨਹੀਂ, ਸਿਰਫ ਤੇ ਸਿਰਫ ਤੇ ਸਕਿੱਲ ਦੀ ਲੋੜ ਹੈ।
ਨੌਲੇਜ ਹੈ, ਹੁਨਰ ਚਾਹੀਦਾ,
ਹੁਨਰ ਚਾਹੀਦਾ ਬਸ। ਤੇ ਪੈਸਾ ਵੀ ਜਿਹੜਾ ਉਹ ਖੁਦ ਆਪ ਖਰਚਣਗੇ, ਤੇ ਫਿਰ ਡਰਨ ਕਿਸ ਚੀਜ਼ ਦਾ ਹੈ? ਫਿਰ lamrin ਚ ਆਓ, ਸਕਿੱਲ ਤੋਂ ਸਿੱਖੋ, ਕਿਸੇ ਏਜੰਟਾਂ ਦੇ ਧੱਕੇ ਖਾਣ ਦੀ ਲੋੜ ਨਹੀਂ।
ਸੋ ਪੰਜਾਬ ਹੀ ਨਹੀਂ ਬਲਕਿ ਦੇਸ਼ ਦੀ ਉਹ ਯੂਨੀਵਰਸਿਟੀ lamrin techskill university, ਜਿਹੜੀ ਕਿ ਸਿੱਖਿਆ ਦੇ ਨਾਲ ਨਾਲ ਰੁਜ਼ਗਾਰ ਦੇ ਸਾਧਨ ਵੀ ਪ੍ਰੋਵਾਈਡ ਕਰਦੀ ਹੈ। ਸੋ ਇਹ ਯੂਨੀਵਰਸਿਟੀ ਜਿਹੜੀ ਵਿੱਦਿਆ ਵੀ ਦਿੰਦੀ ਹੈ ਤੇ ਤੁਹਾਨੂੰ ਨੌਕਰੀ ਵੀ ਦਿੰਦੀ ਹੈ। ਫੀਸਾਂ ਦੀ ਗੱਲ ਕਰੀਏ, ਫੀਸਾਂ ਵੀ ਜਿਹੜੀਆਂ ਬੜੀਆਂ ਵਾਜਬ ਨੇ। ਕੁਝ ਇਹਨਾਂ ਦੀਆਂ ਪਲੈਨਿੰਗ ਨੇ ਬੱਚਿਆਂ ਨੂੰ ਸਕਿੱਲ ਕਰਨਾ, ਸਕਿੱਲ ਕਰਕੇ ਉਹਨਾਂ ਨੂੰ ਅੱਗੇ ਪਲੇਸ ਕਰਨਾ, ਉਹਨਾਂ ਨੂੰ JOB ਦੇਣੀ ਆ, ਵਿਦੇਸ਼ ਜਾਣਾ, ਉਹਦੇ ਲਈ ਵੀ ਕਿਵੇਂ ਤਿਆਰੀ ਕਰਾਉਣੀ, ਇਹ ਸਾਰੀਆਂ ਤਿਆਰੀਆਂ ਜਿਹੜੀਆਂ ਆ lamrin techskill university ਜਿਹੜੀ ਕਿ ਨਵਾਂ ਸ਼ਹਿਰ ਦਾ ਵਿੱਚ ਹੈ ਤੇ ਆਪਾਂ ਇਸ ਯੂਨੀਵਰਸਿਟੀ ਵਿੱਚ ਖੜ੍ਹੇ ਤੇ ਸਾਡੇ ਨਾਲ ਇੱਥੋਂ ਦੇ ਐਗਜ਼ੀਕਿਊਟਿਵ ਮੈਂਬਰ HPS, doctor HPS Dhami ਸਾਹਿਬ। ਧਾਮੀ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ lamrin
ਧਾਮੀ ਸਾਹਿਬ, lamrin techskill university ਦੀ ਗੱਲ ਕਰੀਏ ਤੇ ਕਿੱਦਾਂ ਦੀ ਐਜੂਕੇਸ਼ਨ ਦਿੰਦੀ ਹੈ ਕਿ ਜਿਹਦੇ ਨਾਲ ਬੱਚੇ ਦੀ ਇੱਕ ਲਾਈਫ ਜਿਹੜੀ ਆ ਗਰੋ ਕਰੇ ਔਰ ਬੱਚਾ ਜਿਹੜਾ ਆਪਣੀ ਐਜੂਕੇਸ਼ਨ ਤੋਂ ਇਲਾਵਾ ਆਪਣੀ JOB ਵੱਲ ਜਾਵੇ, ਕਿਹੜੀ ਖਾਸ SKILL ਦੇ ਵਿੱਚ ਹੈ?
ਸਰ ਦੇਖੋ, ਯੂਨੀਵਰਸਿਟੀ ਦੇ ਵਿੱਚ ਹੀ ਨਾ ਇਹਦਾ ਜਵਾਬ ਆ ਗਿਆ ਕਿ SKILL university ਹੈ, ਤਾਂ ਅਸੀਂ ਹੁਨਰ ਪ੍ਰਦਾਨ ਕਰਦੇ ਹਾਂ ਕਿ ਜਿਹੜਾ ਬੱਚਾ ਇੱਥੋਂ ਨਿਕਲ ਕੇ ਸਿੱਧਾ ਪੜ੍ਹਦੇ ਸਮੇਂ ਦੇ ਨਾਲ ਨਾਲ ਹੀ ਨਾ ਬੱਚਾ ਆਪਣੇ ਇੰਡਸਟਰੀ ਵਿੱਚ ਜਾ ਕੇ ਨੌਕਰੀ ਤੇ ਲੱਗ ਜਾਏ ਸਿੱਧਾ। ਨਹੀਂ ਤਾਂ ਜਨਰਲੀ ਇਹ ਹੁੰਦਾ ਕਿ ਆਪਾਂ ਕਦੇ ਕਹਿੰਦੇ ਜੀ ਟ੍ਰੇਨਿੰਗ ਕਰ ਰਹੇ ਬੱਚਾ, ਇੰਟਰਨਸ਼ਿਪ ਕਰ ਰਹੇ ਹਾਂ। ਅਸੀਂ ਇੱਥੇ ਪੜ੍ਹਦੇ ਨਾਲ ਨਾਲ ਹੀ ਨਾ ਬੱਚੇ ਨੂੰ ਇੰਡਸਟਰੀ ਦੇ ਮੁਤਾਬਿਕ ਤਿਆਰ ਕਰ ਦਿੰਦੇ ਹਾਂ, ਸੋ that ਅਖੀਰਲੇ ਸਾਲ ਵਿੱਚ ਜਾਂ ਅਖੀਰਲੇ 6 ਮਹੀਨੇ ਜਾਂ 1 ਸਾਲ ਦੇ ਵਿੱਚ, ਤਕਰੀਬਨ ਸਾਰੇ ਕੋਰਸਿਸ ਵਿੱਚ ਸਾਡਾ ਕਿ 1 ਸਾਲ ਬੱਚੇ ਨੇ ਜਾ ਕੇ ਇੰਡਸਟਰੀ ਵਿੱਚ ਕੰਮ ਕਰਨਾ, ਜਿਹਨੂੰ ਅਸੀਂ ਕਹਿੰਦੇ on the job deployment. Training ਨਹੀਂ ਹੈ, ਡਿਪਲੋਏ ਕਰਨਾ ਕਿ ਬੱਚਾ ਉੱਥੇ ਜਾ ਕੇ ਕੰਮ ਕਰਦਾ। ਇਹ ਨਹੀਂ ਕਿ ਟ੍ਰੇਨਿੰਗ ਦੇਣੀ ਪਏਗੀ, ਤਿਆਰ ਕਰਨਾ ਪਏਗਾ, ਪਹਿਲਾਂ ਤਿਆਰ ਹੋ ਕੇ ਬੱਚਾ ਨਿਕਲੇਗਾ ਇੱਥੇ। ਸਾਡਾ ਮਤਲਬ ਇਹ ਹੈ ਕਿ ਬੱਚੇ ਨੂੰ SKILL ਪ੍ਰਦਾਨ ਕਰੋ ਤੇ ਜਾ ਕੇ ਉਹ ਸਿੱਧਾ ਨੌਕਰੀ ਤੇ ਲੱਗੇ।
ਜੇ ਆਪਾਂ ਧਾਮੀ ਸਾਹਿਬ ਗੱਲ ਕਰੀਏ ਤੇ ਜਿਵੇਂ IT ਦੀ ਗੱਲ ਕਰੀਏ, ਇਨਫੋਰਮੇਸ਼ਨ ਟੈਕਨੋਲੋਜੀ ਦੀ ਗੱਲ ਹੈ, ਅੱਜ ਬੜਾ ਯੁੱਗ ਹੈ, ਅੱਜ ਦਾ ਯੁੱਗ ਹੀ IT ਤੇ ਉੱਤੇ ਹੈ, ਕਿਉਂਕਿ ਪਹਿਲੀਆਂ ਗੱਲਾਂ ਖਤਮ ਹੋ ਗਈਆਂ ਪੁਰਾਣੇ ਸਮੇਂ ਦੀਆਂ, ਹੁਣ ਤੇ IT ਦੇ ਵਿੱਚ ਆਪਾਂ ਜੀ ਰਹੇ ਹਾਂ। ਤੇ IT ਦੇ ਵਿੱਚ ਬੱਚੇ ਨੇ ਜਾਣਾ ਤਾਂ ਕਿਹੜਾ ਡਿਗਰੀ ਉਹਨੂੰ ਚੋਇਸ ਕਰੇ ਵੀ ਮੈਂ ਇਹ 'ਚ ਜਾਵਾਂ ਤੇ ਮੈਂ ਇਹ 'ਚ SKILL ਹੋ ਸਕਦਾ ਹਾਂ, ਇਹਦੇ ਵਿੱਚ ਮੈਨੂੰ ਕੁਝ ਮਿਲਦਾ ਔਰ ਮੈਂ ਲਾਈਫ 'ਚ ਅੱਗੇ ਗਰੋ ਕਰਾਂ?
ਸਰ, IT ਦੇ ਵਿੱਚ ਮੈਂ ਤਾਂ ਇਹ ਕਹਿੰਦਾ ਕਿ ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਜੀ AI ਆ, ML ਹੈ, ਸਾਈਬਰ ਸਿਕਿਉਰਿਟੀ। ਹੁਣ ਜੋ ਅੱਗੇ ਟ੍ਰੈਂਡ ਆ ਰਿਹਾ ਨਾ, ਦੌੜ ਇੱਕ ਲੱਗੀ ਹੋਈ ਸੀ ਕਿ ਸਭ AI ਦੇ ਪਿੱਛੇ ਜਾ ਰਹੇ ਸੀ, ਜਿਹਨੂੰ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਕਰ ਰਹੇ। ਹੁਣ ਅੱਗੇ ਯੁੱਗ ਆਉਣਾ ਆ ਕਿ AI ਨਹੀਂ, ਫਿਊਜ਼ਨ ਆਫ ਟੈਕਨੋਲੋਜੀਜ਼ ਕਰਨੀ ਹੈ ਕਿ ਹਰ ਟੈਕਨੋਲੋਜੀ ਦੇ ਨਾਲ ਜੁੜਨਾ ਪਏਗਾ, ਫਿਊਜ਼ਨ ਹੋਏਗਾ ਕਿ ਜੇ AI ਇਕੱਲੀ AI ਨਹੀਂ ਚੱਲ ਸਕਦੀ, ਸਾਈਬਰ ਸਿਕਿਉਰਿਟੀ ਇਕੱਲੀ ਸਾਈਬਰ ਸਿਕਿਉਰਿਟੀ ਨਹੀਂ ਚੱਲ ਸਕਦੀ। ਇਸ ਲਈ ਉਹ ਫਿਊਜ਼ਨ ਆਫ ਟੈਕਨੋਲੋਜੀਜ਼ ਜਿਹੜੀ ਹੈ ਨਾ, ਜਿਹਦੇ ਕੋਲ ਉਹ SKILL ਹੋਏਗੀ, ਬੱਚਾ ਉਹ ਇੰਡਸਟਰੀ 'ਚ ਕਾਮਯਾਬ ਹੈਗਾ। ਤਾਂ ਸਾਡੇ ਕੋਲ ਇੱਥੇ ਬੀਟੈਕ AIML ਵੀ ਹੈ, ਸਾਈਬਰ ਸਿਕਿਉਰਿਟੀ ਹੈ, ਡੇਟਾ ਸਾਇੰਸ, IoT, ਇਹ ਸਾਰੇ ਹੈ। ਨਾਲ ਫੁੱਲ ਸਟੈਕ ਡਿਵੈਲਪਮੈਂਟ ਦਾ ਵੀ ਹੈ ਪ੍ਰੋਗਰਾਮ ਹੈ ਕਿ ਬੱਚਾ ਜਿਹੜੇ ਵਿੱਚ ਇੰਟਰਸਟ ਹੋਏ, ਉੱਦਾਂ ਦੀ ਲਾਈਨ ਲਏ ਤਾਂ ਉਹਦੇ ਵਿੱਚ ਅੱਗੇ ਜਾ ਕੇ ਉਹ ਨੌਕਰੀ ਕਰ ਸਕਦਾ ਹੈ।
ਤੇ ਜਿਵੇਂ ਤੁਸੀਂ ਇਹ ਦੱਸਿਆ, ਸਾਰੀਆਂ ਡਿਗਰੀ ਦੱਸੀਆਂ, IT ਦੇ ਵਿੱਚ ਬੱਚੇ ਦਾ ਸਕੋਪ ਕੀ ਰਹਿੰਦਾ? ਮੇਨ ਤਾਂ ਬੱਚਾ ਪੇਰੈਂਟਸ ਵੀ ਦੇਖਦੇ ਕਿ ਸਕੋਪ ਕੀ ਹੈ, ਗੋਲ ਕੀ ਹੈ ਉਹਦਾ।
ਸਰ, ਗੋਲ ਦੇ ਲਈ ਤੇ ਜਨਰਲੀ ਦੇਖੋ, ਬੱਚਾ ਜਦੋਂ ਆਉਂਦਾ ਨਾ, ਜਾਂ ਤਾਂ JOB ਸੀਕਰ ਹੋਏਗਾ ਜਾਂ JOB ਪ੍ਰੋਵਾਈਡਰ ਹੋਏਗਾ। ਅਸੀਂ ਦੋਨੋਂ ਚੀਜ਼ਾਂ ਦੇ ਉੱਤੇ ਧਿਆਨ ਰੱਖਦੇ ਹਾਂ ਕਿ ਬੱਚੇ ਨੇ ਜੇ ਆਪਣਾ ਕੰਮ ਸਟਾਰਟ ਕਰਨਾ ਠੀਕ ਹੈ, ਤਾਂ ਉਹਨੂੰ ਅਸੀਂ ਦੂਜੇ ਸਾਲ ਤੋਂ ਬਾਅਦ ਹੀ ਨਾ ਉਸ ਤਰ੍ਹਾਂ ਦੀ ਵਰਕਸ਼ਾਪਸ ਲਗਵਾਈ ਦੇ ਆ, ਉਹਨੂੰ ਦੱਸੀਦਾ ਕਿ ਕੀ ਕੀ ਸਬਸਿਡੀਜ਼ ਆ ਰਹੀਆਂ ਆ, ਕੀ ਕੀ ਉਹਦੇ ਤੇ ਗਵਰਨਮੈਂਟ ਫੈਸਿਲਿਟੇਟ ਕਰ ਰਿਹਾ ਹੈ, ਤਾਂ ਬੱਚੇ ਨੂੰ ਉਸ ਚੀਜ਼ ਦੀ ਨੌਲੇਜ ਹੋਏ ਕਿ ਕੱਲ੍ਹ ਨੂੰ ਆਪਣਾ ਸਟਾਰਟਅਪ ਸਟਾਰਟ ਕਰ ਸਕੇ। ਜਾਂ ਉਹਨੂੰ ਇਦਾਂ ਦਾ ਅਸੀਂ ਕਰ ਦਿੰਦੇ ਹਾਂ ਕਿ ਸਕਿੱਲਸ ਹੋਣ ਕਿ ਉਹਦੀ ਨੌਕਰੀ ਇੱਕਦਮ ਮਿਲ ਜਾਏ। ਜੇ 4 ਸਾਲ ਦੀ ਡਿਗਰੀ ਹੈ ਨਾ, ਤੇ ਤੀਜੇ ਸਾਲ ਤੋਂ ਬਾਅਦ ਹੀ ਬੱਚਾ ਜਾ ਕੇ ਇੰਡਸਟਰੀ ਵਿੱਚ ਕੰਮ ਕਰਨਾ ਸਟਾਰਟ ਹੋ ਜਾਏ। ਉਸ ਤਰ੍ਹਾਂ ਦੀ ਅਸੀਂ ਸਕਿੱਲਸ ਇੱਥੇ ਬੱਚੇ ਨੂੰ ਦੇ ਰਹੇ ਹਾਂ ਜੀ।
ਜਿਵੇਂ ਬੱਚਾ ਪਲੱਸ 2 ਕਰਦਾ ਹੈ, ਜਿਵੇਂ ਅੱਗੇ ਬੰਦਾ ਕਿ ਪਲੱਸ 2 ਕਰਨੀ, BA ਕਰ ਲਓ, MA ਕਰ ਲਓ, ਠੀਕ ਹੈ, ਫੀਸਾਂ ਦੀ ਗੱਲ ਹੁੰਦੀ, ਫੀਸਾਂ ਪੇਰੈਂਟਸ ਨੂੰ ਕਹਿੰਦੇ ਇਹਨਾਂ ਨੂੰ ਸਕਾਲਰਸ਼ਿਪ ਮਿਲ ਜਾਣਾ ਜਾਂ ਵਜ਼ੀਫੇ ਆ ਜਾਣੇ, ਜਾਂ ਫਿਰ ਜਿਹੜੇ ਹਾਈ ਕਲਾਸਿਸ ਸੀ ਉਹ ਤਾਂ ਚਲੋ ਅਫੋਰਡ ਕਰ ਲੈਂਦੇ ਸੀ। ਪਰ ਅੱਜ ਦੇ ਯੁੱਗ ਦੇ ਵਿੱਚ ਬਹੁਤ ਸਾਰੇ ਬੱਚੇ, ਪੇਰੈਂਟਸ ਜਿਹੜੇ ਆ, ਇਹ ਚੀਜ਼ ਸੋਚਦੇ ਵੀ ਮੈਂ ਬੱਚਾ ਭੇਜਾਂ ਤਾਂ ਮੇਰੀ ਤਾਂ ਲੱਖਾਂ ਰੁਪਏ ਫੀਸ ਲੱਗ ਜਾਣੀ ਆ। ਤੇ ਲੈਮਰਨ ਕੀ ਇਦਾਂ ਦਾ ਸਕੋਪ ਲੈ ਕੇ ਆਈ ਹੈ ਕਿ ਬੱਚੇ ਨੂੰ ਫੀਸ ਤੋਂ ਬੜੀ ਰਾਹਤ ਮਿਲੇ?
ਦੇਖੋ ਸਰ, ਲੈਮਰਿਨ ਇਦਾਂ ਦੀ ਯੂਨੀਵਰਸਿਟੀ ਹੈ ਜਿਹਦੇ ਵਿੱਚ ਇੰਡਸਟਰੀ ਦੇ ਨਾਲ ਮਿਲ ਕੇ ਅਸੀਂ ਕੋਰਸ ਦੇ ਰਹੇ ਹਾਂ। ਜਿੱਦਾਂ ਤੁਹਾਨੂੰ ਦੱਸਿਆ ਕਿ ਐਂਕਰ ਪਾਰਟਨਰ ਹੈ IBM, plus ਹੋਰ ਟ੍ਰੇਨਿੰਗ ਪਾਰਟਨਰ ਸਾਡੇ ਹੈ। ਤੇ ਜਿਹੜੀ ਇੱਥੇ ਫੀਸ ਹੈ ਨਾ, ਬਹੁਤ ਘੱਟ ਫੀਸ ਰੱਖੀ ਹੋਈ ਹੈ ਜਿਹਦੇ ਵਿੱਚ ਬੱਚਾ ਆਪਣੀ ਡਿਗਰੀ ਕਰ ਦਿੰਦਾ। ਕਈ ਯੂਨੀਵਰਸਿਟੀਜ਼ ਤਾਂ ਇਦਾਂ ਦੀਆਂ ਜਿੱਥੇ 4 ਸਾਲ ਦੀ ਉਨੀ ਫੀਸ ਲੱਗਦੀ ਹੈ, ਠੀਕ ਹੈ, 1 ਸਾਲ ਦੀ ਉਨੀ ਫੀਸ ਹੈ, ਇੱਥੇ 4 ਸਾਲ ਚ ਉਨੀ ਲੱਗਣੀ ਹੈ। ਪਲੱਸ ਸਾਡੇ ਕੋਲ ਕੁਝ ਇਦਾਂ ਦੇ ਅਸੀਂ ਨਾਲ ਲੈ ਕੇ ਆਏ ਹਾਂ ਸਕੀਮਸ ਜਿਹਨੂੰ ਕਹਿੰਦੇ pay half fees after placement, ਕਿ ਬੱਚਾ ਪਹਿਲਾਂ ਕੁਝ ਫੀਸ ਪਹਿਲਾਂ ਪੇ ਕਰੇਗਾ ਪੜ੍ਹਦੇ ਹੋਏ, ਅੱਧੀ ਫੀਸ, ਅੱਧੀ ਫੀਸ ਜਦੋਂ ਉਹਦੀ ਨੌਕਰੀ ਲੱਗ ਜਾਏਗੀ ਨਾ, ਉਸ ਟਾਈਮ ਤੇ ਉਹ ਪੇ ਕਰੇਗਾ। ਉਹਦੇ ਨਾਲ ਕੀ ਹੈ ਕਿ ਇੱਕ ਬੱਚੇ ਨੂੰ ਵੀ ਹੌਸਲਾ ਹੁੰਦਾ, ਉਹਦੇ ਪੇਰੈਂਟਸ ਨੂੰ ਵੀ ਇੱਕ ਤਰ੍ਹਾਂ ਦੀ ਗਾਰੰਟੀ ਹੋ ਗਈ ਕਿ ਨੌਕਰੀ ਲੱਗੇਗੀ ਤਾਂ ਹੀ ਅਸੀਂ ਆਪਣੀ ਫੀਸ ਲਵਾਂਗੇ। ਸਾਡੇ ਉੱਤੇ ਵੀ ਇੱਕ ਬੱਚੇ ਨੂੰ ਉਸ ਲੈਵਲ ਤੇ ਤਿਆਰ ਕੀਤਾ ਜਾਏ ਕਿ ਨੌਕਰੀ ਲੱਗੇਗੀ ਤਾਂ ਅੱਧੀ ਫੀਸ ਅਸੀਂ ਤਾਂ ਲੈਣੀ ਹੈ। ਸੋ ਵਿਨ ਵਿਨ ਸਿਚੁਏਸ਼ਨ ਦੋਨਾਂ ਲਈ ਹੈ, ਬੱਚੇ ਲਈ ਵੀ ਹੈ, ਮਾਪਿਓ ਲਈ ਵੀ, ਸਾਡੇ ਲਈ ਵੀ ਹੈ, ਕਿ ਨੌਕਰੀ ਲੱਗਣ ਦੀ ਇੱਕ ਤਰ੍ਹਾਂ ਦੀ ਗਾਰੰਟੀ ਹੋ ਗਈ ਤਾਂ ਹੀ ਅਸੀਂ ਬਾਕੀ ਫੀਸ ਲੈਣੀ ਹੈ।
ਤੇ ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਦੇ ਬੱਚਿਆਂ ਦਾ ਰੁਝਾਨ ਹੈ ਵੀ ਇੰਡੀਆ 'ਚ ਕੰਮ ਨਹੀਂ ਕਰਨਾ, ਘਰ ਕੰਮ ਨਹੀਂ ਕਰਨਾ, ਮੈਨੂੰ ਤੇ ਜਹਾਜ਼ ਚਾੜ੍ਹ ਦਿਓ। ਹੁਣ ਜੋ ਹਾਲਾਤ ਤੁਸੀਂ ਦੇਖ ਰਹੇ ਹੋ, ਅਮਰੀਕਾ ਦੇ ਹਾਲਾਤ ਹੈ ਕਿ ਗਏ ਬੱਚੇ ਇੱਦਾਂ 50-50 ਲੱਖ ਲੱਗੇ ਹੋ, ਜ਼ਮੀਨਾਂ ਗਹਿਣੇ ਰੱਖਤੇ ਆ, ਘਰ ਵਿਕ ਗਏ ਆ, ਕਿਵੇਂ ਬੱਚੇ ਡਿਪੋਰਟ ਕਰਕੇ ਭੇਜੇ ਗਏ ਆ। ਕੋਈ ਜੇ ਬੰਦਾ IT ਕਰਦਾ ਹੈ ਤਾਂ ਉਹਦਾ ਫੋਰਨ ਜਾਣ ਦਾ ਕੀ ਸਕੋਪ ਹੈ, ਕਿਵੇਂ ਉਹ ਉੱਥੇ ਜਾ ਕੇ ਆਪਣਾ ਜਿਹੜਾ ਲਾਈਫ ਸੈਟਲ ਕਰ ਸਕਦਾ?
ਬਿਲਕੁਲ ਠੀਕ ਗੱਲ ਹੈ, ਬਹੁਤ ਵਧੀਆ ਕੁਐਸਚਨ ਸਰ। ਤੁਸੀਂ ਕਿਹਾ ਕਿ ਪਹਿਲਾਂ ਜ਼ਮੀਨਾਂ ਵੇਚ ਕੇ ਆਪਾਂ ਭੇਜਦੇ ਹੁੰਦੇ ਸੀ। ਸਾਡੇ ਯੂਨੀਵਰਸਿਟੀ ਦਾ ਇੱਕ ਆਬਜੈਕਟਿਵ ਹੈ ਕਿ ਬੱਚੇ ਨੂੰ ਸਕਿਲਿੰਗ ਦੇ ਵਿੱਚ ਪਾਇਆ ਜਾਏ। ਤੇ ਕਈ ਇਦਾਂ ਦੇ ਪ੍ਰੋਜੈਕਟ ਸਾਡੇ ਚੱਲ ਰਹੇ ਆ ਕਿ ਜਿੱਦਾਂ ਗਵਰਨਮੈਂਟ ਵੱਲੋਂ ਵੀ ਸਾਨੂੰ ਪ੍ਰੋਜੈਕਟ ਮਿਲਦੇ ਜਰਮਨੀ, ਇਜ਼ਰਾਈਲ ਵਗੈਰਾ ਦੇ ਵਿੱਚ, ਜਿੱਥੇ ਕਿ ਬੱਚਿਆਂ ਨੂੰ ਅਸੀਂ ਉਸ ਲੈਵਲ ਦੀ ਸਕਿੱਲਸ ਦੇ ਰਹੇ ਹਾਂ ਕਿ ਬਿਨਾਂ ਕੋਈ ਪੈਸਾ ਲੱਗੇ ਬੱਚਾ ਬਾਹਰ ਜਾ ਸਕਦਾ। ਇੱਥੇ ਵੀ ਸਾਡਾ ਇਹ ਆਬਜੈਕਟਿਵ ਹੈ, ਅਸੀਂ ਗਲੋਬਲ ਸਕਿੱਲਸ ਦੇ ਰਹੇ ਹਾਂ। ਇਹ ਨਹੀਂ ਹੈ ਕਿ ਸਿਰਫ ਇੰਡੀਆ ਦੇ ਵਿੱਚ ਹੈ, ਕਿ ਜੋ ਗਲੋਬਲੀ ਰੈਕੋਗਨਾਈਜ਼ ਸਕਿੱਲਸ ਹੋਣ। ਜੇ ਮੈਂ IBM ਦੀ ਗੱਲ ਕਰਾਂ, ਸਾਡੇ ਕੋਲ ਇਦਾਂ ਦੇ ਸਰਟੀਫਿਕੇਟ ਉਹ ਦੇ ਰਹੇ ਆ ਜਿਹੜੇ ਡਿਜੀਟਲ ਬੈਜ ਕਹਿੰਦੇ, ਗਲੋਬਲੀ ਰੈਕੋਗਨਾਈਜ਼ ਹੈਗੇ ਆ, ਸੋ that ਕਿ ਬੱਚਾ ਇੱਥੋਂ ਸਕਿੱਲਸ ਲੈ ਕੇ ਬਿਨਾਂ ਪੈਸੇ ਖਰਚੇ ਪੈਸੇ ਕਮਾਉਣ ਲਈ ਬਾਹਰ ਜਾਏ, ਤਾਂ ਉਹ ਹੈ। ਪਲੱਸ ਉਹ ਸਕਿੱਲਸ ਨੂੰ ਹਾਸਲ ਕਰਨ ਲਈ ਸਾਡੇ ਕੋਲ ਇੱਥੇ IBM ਦੀਆਂ ਲੈਬਸ ਵੀ ਹੈ। ਹੁਣ ਇੱਕ ਨਵੀਂ ਸਾਡੀ ਲੈਬ ਦਾ ਇਨੌਗਰੇਸ਼ਨ ਹੋਣੀ ਜਿਹਨੂੰ ਸੈਂਟਰ ਫਾਰ ਫਿਊਚਰ ਸਕਿੱਲਸ ਕਹਿ ਰਹੇ ਆ, ਜਿਹਦੇ ਵਿੱਚ ਜੋ ਐਡਵਾਂਸ ਟੈਕਨੋਲੋਜੀਜ਼ ਹੈ ਨਾ, ਠੀਕ ਹੈ, ਉਹਦੇ ਧਿਆਨ 'ਚ ਰੱਖਦੇ ਉਹ ਲੈਬ ਹੋਈ ਹੈ, ਜਿਹਦੇ ਵਿੱਚ ਇੰਡਸਟਰੀ ਤੋਂ ਲੋਕ ਆ ਕੇ ਪੜ੍ਹਾਉਣਗੇ, ਇੰਡਸਟਰੀ ਤੋਂ ਸਰਟੀਫਿਕੇਸ਼ਨ ਹੋਏਗੀ। ਤਾਂ ਉਹ ਗਵਰਨਮੈਂਟ ਦਾ ਪ੍ਰੋਜੈਕਟ ਹੈਗਾ, ਤਕਰੀਬਨ 10 CR ਦਾ ਪ੍ਰੋਜੈਕਟ ਹੈ। ਤਾਂ ਹੁਣ ਮੈਨੂੰ ਕਹਿੰਦੇ ਖੁਸ਼ੀ ਹੋ ਰਹੀ ਹੈ ਕਿ ਆਸ-ਪਾਸ ਦੀਆਂ ਯੂਨੀਵਰਸਿਟੀਜ਼ ਵੀ ਸਾਨੂੰ ਅਪਰੋਚ ਕਰ ਰਹੀਆਂ ਕਿ ਸਾਡੇ ਬੱਚੇ ਵੀ ਇੱਥੇ ਆ ਕੇ ਉਹ ਸਕਿੱਲ ਲੈਣ।
ਕਿ ਸਾਡਾ ਕੋਈ ਕੰਪੀਟੀਸ਼ਨ ਕਿਸੇ ਯੂਨੀਵਰਸਿਟੀ ਨਾਲ ਨਹੀਂ ਹੈ, ਕਿਉਂਕਿ SKILL ਹਰ ਇੱਕ ਨੂੰ ਚਾਹੀਦੀ ਹੈ। ਪਹਿਲਾਂ ਦੂਜੀਆਂ ਯੂਨੀਵਰਸਿਟੀ ਸੀ, ਹੁਣ SKILL ਦੇ ਲਈ they are trying to have collaborations with us. ਹਾਂਜੀ।
ਜੇ ਕਿਸੇ ਨੇ ਇੰਡੀਆ ਦੇ ਵਿੱਚ, ਆਪਣੇ ਭਾਰਤ ਦੇ ਵਿੱਚ ਜਾਂ ਪੰਜਾਬ 'ਚ ਕਰਨਾ, ਜਿਵੇਂ IBM ਦੀ ਗੱਲ ਕੀਤੀ, ਹੋਰ ਬਹੁਤ ਸਾਰੀਆਂ ਕੰਪਨੀਆਂ, ਕਿ ਕਿੰਨੀਆਂ ਕੰਪਨੀਆਂ ਨਾਲ ਤੁਹਾਡੇ ਇਸ ਵੇਲੇ ਯੂਨੀਵਰਸਿਟੀ ਟਾਈ ਅਪ ਹੈਗੇ ਕਿ ਉਹ ਤੁਹਾਡੇ ਬੱਚੇ ਲੈ ਕੇ ਜਾਣ?
ਯੂਨੀਵਰਸਿਟੀ ਦੇ ਸਿੱਧੇ ਜਿੱਦਾਂ ਹੈ ਨਾ, ਤਕਰੀਬਨ 40 ਤੋਂ ਜ਼ਿਆਦਾ MOUs ਹੈਗੇ ਆ। ਪਲੱਸ ਡੇ ਬਾਈ ਡੇ ਰੋਜ਼ ਕੋਈ ਨਾ ਕੋਈ MOUs ਹੋ ਰਿਹਾ ਕਿ ਜਦੋਂ ਕੰਪਨੀਜ਼ ਆ ਰਹੀਆਂ ਆ, ਕੋਈ ਰਿਸਰਚ ਵਿੱਚ ਕਰਨਾ ਚਾਹੁੰਦਾ। ਹੁਣ 2 ਦਿਨ ਬਾਅਦ ਸਾਡੇ ਇਸਰੋ ਤੋਂ ਇੱਕ ਪੂਰੀ ਟੀਮ ਆ ਰਹੀ ਹੈ, ਜਿਨ੍ਹਾਂ ਨਾਲ ਵੀ ਅਸੀਂ ਕੋਲੈਬੋਰੇਸ਼ਨ ਕੋਈ ਕਰਨ ਦੀ ਸੋਚ ਰਹੇ ਹਾਂ। ਇਸ ਤਰ੍ਹਾਂ ਹੁਣ ਤਾਂ ਇਸ ਤਰ੍ਹਾਂ ਮੈਂ ਕਹਿ ਰਿਹਾ ਕਿ ਬਾਕੀ ਯੂਨੀਵਰਸਿਟੀਜ਼ ਜਿਹੜੇ 20-25 ਸਾਲ ਪਹਿਲਾਂ ਨਹੀਂ ਕਦੇ ਜਾਂਦੀਆਂ ਸੀ, ਕੰਪੀਟੀਟਰ ਸਮਝਦੇ ਸੀ ਆਪਣੇ ਆਪ ਨੂੰ, ਦੂਜੀਆਂ ਯੂਨੀਵਰਸਿਟੀ ਸਾਡੀ ਯੂਨੀਵਰਸਿਟੀ 'ਚ ਆ ਕੇ ਦੇਖਣਾ ਚਾਹੁੰਦੇ ਕਿ ਅਸੀਂ ਕੀ ਕਰ ਰਹੇ ਹਾਂ, ਸੋ that ਉਹ ਵੀ ਉਹਨੂੰ ਅਡੈਪਟ ਕਰਨ। ਚੰਗੀ ਚੀਜ਼ ਉਹ ਸਾਤੋਂ ਲੈਣਾ ਚਾਹੁੰਦੇ, ਅਸੀਂ ਉਹਨਾਂ ਦੇ ਕੋਲ ਜਾਵਾਂਗੇ ਤਾਂ ਅਸੀਂ ਉਹਨਾਂ ਦੀ ਚੰਗੀ ਚੀਜ਼ ਹਾਸਲ ਕਰਾਂਗੇ। ਸੋ ਇਹ ਕੋਲੈਬੋਰੇਸ਼ਨ ਦਾ ਜ਼ਮਾਨਾ ਹੈ। ਕੋਲੈਬੋਰੇਟਿਵ ਲਰਨਿੰਗ ਹੋਏਗੀ, ਚਾਹੇ ਇੰਡਸਟਰੀ ਨਾਲ ਹੋਏ ਜਾਂ ਕਿਸੇ ਹੋਰ ਅਕੈਡਮੀਆਂ ਦੇ ਨਾਲ ਹੋਏਗਾ।
ਤੇ ਲਾਸਟ ਵਿੱਚ ਡਾਕਟਰ ਸਾਹਿਬ, ਆਪਾਂ ਇਹ ਜਾਣਨਾ ਚਾਹੁੰਦੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਪੇਰੈਂਟਸ ਹੀ ਆਪਣੇ ਬੱਚਿਆਂ ਨੂੰ ਤੋਰ ਦਿੰਦੇ ਆ, ਜਿਵੇਂ ਪਹਿਲਾਂ ਕੀਤੇ ਆ, ਪਲੱਸ 2 ਤੋਂ ਬਾਅਦ BA ਕਰ ਲਈ, MA ਕਰ ਲਈ, ਬੈਠਾ ਬਹਿ ਗਿਆ ਘਰ, JOB ਮਿਲਣੀ, ਕਿਉਂਕਿ ਸਰਕਾਰਾਂ ਕੋਲ ਜੌਬਾਂ ਤੇ ਹੈ ਹੀ ਨਹੀਂ, ਦੇ ਰਿਹਾ ਤੇ 15,000 ਦੀ JOB ਹੈ ਤੇ ਉਹ ਕੀ ਕਰੂਗਾ 15,000 ਦੀ? ਕੀ ਇੱਕ ਸੁਨੇਹਾ ਉਹਨਾਂ ਪੇਰੈਂਟਸ ਨੂੰ ਦੇਣਾ ਚਾਹੁੰਦੇ ਜਿਹੜੇ ਇਹਨਾਂ ਦੇ ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਬੱਚੇ ਦਾ ਫਿਊਚਰ ਕਿੱਥੋਂ ਬਣ ਸਕਦਾ, ਉਹ ਫਿਊਚਰ ਨੂੰ ਕਿਵੇਂ ਬ੍ਰਾਈਟ ਕਰਨਾ, ਕੀ ਸੁਨੇਹਾ ਉਹ ਤੁਹਾਡਾ ਇੱਕ?
ਸਰ, ਮੈਂ ਤਾਂ ਇੱਕ ਚੀਜ਼ ਕਹਿਣਾ ਹੈ, ਪਹਿਲਾਂ ਆਪਾਂ ਨਾ ਇੱਕ ਵਰਡ ਕਹਿੰਦੇ ਹੁੰਦੇ ਆ ਕਿ ਨੌਕਰੀਆਂ ਨਹੀਂ ਹੈਗੀਆਂ, ਨੌਕਰੀਆਂ ਬਹੁਤ ਹੈ। ਸਿਰਫ SKILL ਨਹੀਂ ਹੈ, ਹੁਨਰ। ਮੈਂ ਬਾਰ-ਬਾਰ ਉਸ ਚੀਜ਼ ਤੇ ਐਮਫਸਾਈਜ਼ ਕਰਦਾ ਕਿ ਹੁਨਰ ਨਹੀਂ ਹੈਗਾ, ਬੱਚਾ ਹੱਥੀਂ ਕੰਮ ਨਹੀਂ ਕਰਨਾ ਚਾਹੁੰਦਾ। ਉਹਨੂੰ ਇਹ ਹੁੰਦਾ ਕਿ ਮੈਂ ਸਵੇਰੇ ਆਵਾਂ, 2 ਵਜੇ ਆਪਣੀ ਕਾਪੀ ਇੱਕ ਲੈ ਕੇ ਆਇਆ ਜੀ, ਸ਼ਾਮ ਨੂੰ 2 ਵਜੇ ਕਾਪੀ ਲੈ ਕੇ ਚਲੇ ਗਏ, ਤਾਂ ਕੰਮ ਨਹੀਂ ਕਰਨਾ। ਇੱਥੇ ਅਸੀਂ ਇਹ ਕਰ ਰਹੇ ਕਿ ਹੱਥੀਂ ਕੰਮ ਕਰਨ, ਚਾਹੇ IT ਦੇ ਵਿੱਚ ਹੈ, ਪ੍ਰੋਜੈਕਟਸ ਬਣਾਉਣ, ਠੀਕ ਹੈ। ਇੱਥੇ ਇੰਨੇ ਪ੍ਰੋਬਲਮ ਸਾਡੇ ਆਸ-ਪਾਸ ਹੁੰਦੀਆਂ ਜਿਹਦਾ ਸੋਲੂਸ਼ਨ IT ਦੇ ਸਕਦੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਆਪਾਂ ਮੁੱਖ ਰੱਖਦੇ ਹੋਏ ਉਹਦਾ ਸੋਲੂਸ਼ਨ ਕੱਢ ਕੇ ਇੰਪਲੀਮੈਂਟ ਕਰ ਸਕਦੇ ਹਾਂ। ਜਦੋਂ ਬੱਚੇ ਦਾ ਮਾਈਂਡਸੈਟ ਉੱਦਾਂ ਦਾ ਹੋਏ ਨਾ, ਤਾਂ ਬੱਚਾ ਕੰਮ ਕਰਦਾ। ਤਾਂ ਅਸੀਂ ਇੱਥੇ ਉਹ ਇਨਵਾਇਰਨਮੈਂਟ ਦੇਣਾ ਚਾਹ ਰਹੇ ਹਾਂ ਕਿ ਬੱਚਾ ਸਿੱਖੇ। ਤਾਂ ਇੱਕ ਪੇਰੈਂਟਸ ਨਾਲ ਜਿਹੜਾ ਤੁਸੀਂ ਕਿਹਾ ਨਾ, ਕੀ ਕਹਿਣਾ ਚਾਹੁੰਦੇ ਪੇਰੈਂਟਸ ਨੂੰ, ਮੇਰੀ ਇਹੀ ਹੈ ਕਿ ਜੋ ਬੱਚੇ ਦਾ ਇੰਟਰਸਟ ਜਿਸ ਲਾਈਨ 'ਚ ਹੈ ਨਾ, ਮੈਂ ਨਹੀਂ ਕਹਿੰਦਾ ਕਿ ਧੱਕੇ ਨਾਲ ਉਹਨਾਂ ਨੂੰ IT ਵਿੱਚ ਭੇਜੋ। ਅੱਜ ਕੱਲ੍ਹ ਜੇ ਮਕੈਨੀਕਲ, ਸਿਵਲ, ਇਲੈਕਟ੍ਰੋਨਿਕਸ, ਇਲੈਕਟ੍ਰੀਕਲ ਜਾਂ hotelmanagement, ਕੋਈ ਵੀ ਸਟਰੀਮ ਹੈਗੀ ਆ, ਉਹਦੇ ਵਿੱਚ SKILL ਦੀ ਰਿਕੁਆਇਰਮੈਂਟ ਹੈ ਜੀ। ਜਦੋਂ ਬੱਚੇ ਕੋਲ SKILL ਆ ਗਿਆ ਨਾ, ਫਿਰ ਨੌਕਰੀ ਦੀ ਕੋਈ ਕਮੀ ਨਹੀਂ ਹੈਗੀ, ਚਾਹੇ ਇੰਡੀਆ 'ਚ ਚਾਹੇ ਬਾਹਰ ਹੈ।
ਮਤਲਬ ਇਹ ਕਹਿਣ ਤੋਂ ਹੁਣ ਦੂਈ ਨਹੀਂ ਕਿ ਸਾਨੂੰ ਨੌਕਰੀ ਦੀ ਵੀ ਮਿਲ ਨਹੀਂ ਰਹੀ, ਸਰਕਾਰਾਂ ਕੋਲ ਨੌਕਰੀ ਹੈ, ਲੇਕਿਨ ਆਪ ਤੁਹਾਨੂੰ ਸਕਿਲਡ ਹੋਣਾ ਪਏਗਾ, ਫਿਰ ਤੁਹਾਡੀ ਜਿਹੜੀ ਨੌਕਰੀ ਹੈ।
ਨੌਕਰੀਆਂ ਹੈਗੀਆਂ। ਐਗਜ਼ੈਕਟਲੀ, ਬਿਲਕੁਲ ਜੀ। ਹੱਥੀਂ ਕੰਮ ਕਰਨਾ ਬੱਚਾ ਜਦੋਂ ਸਿੱਖ ਲਏ ਨਾ, ਆਪਾਂ ਬਾਹਰ ਜਾ ਕੇ ਬੱਚੇ ਕੀ ਕਰਦੇ ਆ? ਹੱਥੀਂ ਕੰਮ ਕਰਦੇ ਆ ਨਾ।
ਬਿਲਕੁਲ।
ਉਹੀ ਇੱਥੇ ਹੱਥੀਂ ਕੰਮ ਕਰਕੇ ਸਿੱਖੋ, ਹੁਨਰ ਆਪਣੇ ਕੋਲ ਲੈ ਕੇ ਆਓ, ਫਿਰ ਚਾਹੇ ਬਾਹਰ ਜਾਓ ਜਾਂ ਇੱਥੇ ਜਾਓ, ਪੈਸਾ ਕਮਾਏਗਾ ਬੱਚਾ, ਅੱਛੀ ਪੋਜੀਸ਼ਨ ਤੇ ਪਹੁੰਚੇਗਾ।
ਹੁਣ ਬੱਚਿਆਂ ਦਾ ਇਹ ਵੀ ਰੁਝਾਨ ਹੈ ਕੈਨੇਡਾ, ਅਮਰੀਕਾ, ਇੰਗਲੈਂਡ। ਹੁਣ ਉੱਥੋਂ ਦੀ ਜਿਵੇਂ ਕੈਨੇਡਾ ਨੇ ਵੀ ਬੜੀ ਸਟ੍ਰਿਕਟ ਟਰੂਡੋ ਨੇ ਕਰ ਦਿੱਤੀ ਆ, ਉੱਧਰੋਂ ਟਰੰਪ ਸਾਹਿਬ ਨੇ ਤਾਂ ਜਹਾਜ਼ ਹੀ ਭਰ ਭਰ ਕੇ ਭੇਜਣੇ ਸ਼ੁਰੂ ਕਰ ਦਿੱਤੇ ਆ। ਕੀ ਲੱਗਦਾ ਵੀ ਜਿਹੜਾ ਸਕਿਲਡ ਬੰਦਾ ਆ, ਜੇ ਜਾਵੇ ਤਾਂ ਉਹ ਹੁਣ ਉਹਨੂੰ ਕੋਈ ਪ੍ਰੋਬਲਮ ਤੇ ਨਹੀਂ ਕੋਈ, ਉਹਨੂੰ ਜਾ ਕੇ ਉੱਥੇ ਸੈਟਲ ਹੋਣਾ ਕੋਈ ਔਖਾ ਤੇ ਨਹੀਂ?
ਦੇਖੋ ਜੀ, ਜਿਹਦੇ ਕੋਲ SKILL ਹੋਏਗੀ ਨਾ, ਉਹ 2 ਨੰਬਰ 'ਚ ਨਹੀਂ ਜਾਏਗਾ। ਜਿਹੜਾ ਇੱਕ ਨੰਬਰ 'ਚ ਜਾਏਗਾ, ਹਰ ਕੰਟਰੀ ਨੂੰ, ਕਿਉਂਕਿ ਇੰਡੀਆ ਇੱਕ ਜਿਹੜਾ ਨਾ ਬੜਾ ਯੰਗ ਨੇਸ਼ਨ ਹੈ। ਯੰਗ ਇਸ ਲਈ ਕਹਿੰਦੇ ਹੁੰਦੇ ਕਿ ਇੱਥੇ ਦੀ ਜਿਹੜੀ ਐਵਰੇਜ ਆਬਾਦੀ ਹੈ ਨਾ, ਯੰਗਸਟਰਸ ਦੀ ਹੈ। ਤਾਂ ਹਰ ਇੱਕ ਬਾਹਰਲਿਆਂ ਨੂੰ ਮਤਲਬ ਸਕਿਲਡ ਵਰਕਫੋਰਸ ਚਾਹੀਦੀ ਹੈ ਜਿਹੜਾ ਇੰਡੀਆ ਹੀ ਦੇ ਸਕਦਾ। ਇਸ ਲਈ ਚਾਹੇ ਟਰੂਡੋ ਹੋ, ਚਾਹੇ ਮਿਸਟਰ ਟਰੰਪ ਹੋਣ, ਜਾਂ ਕੋਈ ਵੀ ਬਾਹਰਲੀ ਕੰਟਰੀ ਹੋ, ਉਹ ਸਿਰਫ ਸਕਿਲਡ ਬੰਦਿਆਂ ਨੂੰ welcome ਕਰ ਰਹੇ ਆ। ਉਹਨਾਂ ਨੂੰ ਵਾਪਸ ਨਹੀਂ ਭੇਜਣਗੇ, ਉਹਨਾਂ ਤੋਂ ਹੱਥ ਜੋੜ ਕੇ ਲੈ ਕੇ ਜਾਣਗੇ ਜੀ।
ਕਿਉਂਕਿ ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ, ਜਿਹੜਾ ਸਕਿਲਡ ਹੈ ਆਓ, ਅਸੀਂ ਉਹਨੂੰ ਕੰਮ ਵੀ ਦਿਆਂਗੇ, ਪੀਆਰ ਵੀ ਦਿਆਂਗੇ। ਬਿਲਕੁਲ, ਇਹ ਮਤਲਬ ਇਹੀ ਜਿਹੜੀ ਲੈਮਰਨ ਹੈ, ਇਹੀ ਇੱਕ ਸੋਚ ਲੈ ਕੇ ਚੱਲੀ ਹੋਈ ਹੈ।
ਹਾਂ, ਉਹੀ ਮੈਂ ਕਿਹਾ ਸੀ ਨਾ, ਜਿਹੜੇ ਜਰਮਨੀ ਵਗੈਰਾ ਤੋਂ, ਇਜ਼ਰਾਈਲ ਤੋਂ ਸਾਡੇ ਕੋਲ ਆ ਰਹੇ ਆ, ਠੀਕ ਹੈ, ਉਹਨਾਂ ਨੇ ਹਜ਼ਾਰਾਂ ਬੱਚਿਆਂ ਨੂੰ ਇੱਥੇ ਸਕਿਲਡ ਵਰਕਫੋਰਸ ਨੂੰ ਲੈ ਕੇ ਜਾਣਾ free of cost.
Free of cost.
ਤੇ ਜੇ ਸਕਿੱਲ ਹੋਏਗੀ ਤਾਂ ਬੱਚਾ ਆਪਣੇ ਆਪ ਬਾਹਰ ਜਾਏਗਾ।
ਜਿਵੇਂ ਟਰੰਪ ਸਾਹਿਬ ਨੇ ਜਹਾਜ਼ ਭਰ ਕੇ ਭੇਜੇ, ਹੁਣ ਜਿਹੜਾ ਬੱਚਾ ਤੁਹਾਡੇ ਕੋਲ ਸਕਿਲਡ ਕਰਕੇ ਜਾਏਗਾ, ਇੱਥੋਂ ਸਿੱਖ ਕੇ ਜਾਏਗਾ, ਉਹ ਫ੍ਰੀ ਆਫ ਕਾਸਟ ਵੀ ਜਾਏਗਾ ਔਰ ਉਹਨੂੰ ਉੱਥੇ ਜਾ ਕੇ ਡਰਨ ਦੀ ਲੋੜ ਨਹੀਂ, ਕੰਮ ਵੀ ਮਿਲੇਗਾ, ਪੀਆਰ ਵੀ ਪੱਕੀ।
ਇਹ ਭਾਰਤ ਸਰਕਾਰ ਉਹਨਾਂ ਨੂੰ ਕਰ ਰਹੀ ਹੈ, ਉਹਨਾਂ ਦੇ ਉੱਤੇ ਟ੍ਰੇਨਿੰਗ ਦੇ ਉੱਤੇ ਪੈਸੇ ਲਗਾ ਰਹੀ ਹੈ। ਠੀਕ ਆ, ਬਾਹਰ ਕੰਪਨੀਆਂ ਜਿਹੜੀਆਂ ਆ ਰਹੀਆਂ ਆ, ਠੀਕ ਆ, ਇੰਟਰਵਿਊ ਕਰਕੇ ਉਹਨਾਂ ਨੂੰ ਆਪ ਟਿਕਟ ਦੇ ਪੈਸੇ ਦੇ ਰਹੇ ਆ, ਆਪ ਲੈ ਕੇ ਜਾ ਰਹੇ ਆ, ਉੱਥੇ ਰਹਿਣ ਦਾ, ਜਿੱਦਾਂ ਤੁਸੀਂ ਕਿਹਾ ਨਾ, ਉਹ ਸਾਰਾ ਕੁਝ ਉਹਨਾਂ ਨੂੰ ਸੁਵਿਧਾ ਦੇ ਰਹੀ, ਕਿਉਂਕਿ ਸਕਿਲਡ ਬੰਦੇ ਦੀ ਆਪਾਂ ਕਹਿੰਦੇ ਆ ਇੱਕ ਪਰਖ ਜਿਹੜੀ ਹੁੰਦੀ ਹੈ, ਜੋ ਪਰਖ ਹੋ ਜਾਂਦੀ ਨਾ, ਫਿਰ ਉਹ ਚੜਾਈ ਚੱਲਦੀ, ਫਿਰ ਉਹ ਪਿੱਛੇ ਨਹੀਂ ਰਹਿੰਦਾ ਬੱਚਾ।
ਮਤਲਬ ਕਹਿਣ ਦੇ ਮੋਟੇ ਥੱਦੀਆਂ ਦੀ ਲੋੜ ਨਹੀਂ, ਸਿਰਫ ਤੇ ਸਿਰਫ ਤੇ ਸਕਿੱਲ ਦੀ ਲੋੜ ਹੈ।
ਨਹੀਂ, ਨਹੀਂ। Knowledge ਹੈ, ਹੁਨਰ ਚਾਹੀਦਾ, ਬਸ।
ਹੁਨਰ ਚਾਹੀਦਾ ਤੇ ਪੈਸਾ ਵੀ ਜਿਹੜਾ ਉਹ ਖੁਦ ਆਪ ਖਰਚਣਗੇ।
ਆਪਣੇ ਆਪ।
ਤੇ ਫਿਰ ਡਰ ਕਿਸ ਚੀਜ਼ ਦਾ ਹੈ? ਫਿਰ ਲੈਮਰਨ ਚ ਆਓ, ਸਕਿੱਲ ਤੋਂ ਸਿੱਖੋ, ਸਰਟੀਫਿਕੇਟ ਲਓ, ਬਾਹਰ ਜਾਓ ਤੇ ਆਪਣੀ ਜ਼ਿੰਦਗੀ ਨੂੰ ਸਫਲ ਕਰੋ। ਕੋਈ ਪੈਸੇ ਮੋਟੇ ਦੇਣ ਦੀ ਲੋੜ ਨਹੀਂ, ਕਿਸੇ ਏਜੰਟਾਂ ਦੇ ਧੱਕੇ ਖਾਣ ਦੀ ਲੋੜ ਨਹੀਂ। ਬਾਅਦ ਵਿੱਚ ਕਹਿ ਦੇ ਏਜੰਟ ਇੰਨੇ ਲੱਖਾਂ ਲੈ ਕੇ ਦੌੜ ਗਿਆ। ਕਿਉਂ ਲੋੜ ਏ? ਜੇ ਤੁਸੀਂ ਆਪ ਸਕਿਲਡ ਹੋ ਤੇ ਇੱਥੋਂ ਸਕਿੱਲ ਹੋ ਕੇ ਜਾਂਦੇ ਹੋ ਤੇ ਤੁਹਾਨੂੰ ਪੈਸਾ ਵੀ ਜਿਹੜਾ ਫੋਰਨ ਆਪ ਖਰਚਦੇ ਉੱਥੇ ਦੇ ਜਿਹੜੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ, ਉਹ ਖੁਦ ਤੁਹਾਨੂੰ ਆਪ ਬੁਲਾਉਂਦੇ ਨੇ, ਉੱਥੇ ਪੀਆਰ ਵੀ ਦਿੰਦੇ ਤੇ ਤੁਹਾਡਾ ਰਹਿਣ ਦਾ ਵੀ ਪੂਰਾ ਸਾਡਾ ਉੱਥੇ ਰਹਿੰਦੇ ਆ ਔਰ ਪੱਕੇ ਵੀ ਹੁੰਦੇ ਆ। ਫਿਰ ਲੈਮਰਨ ਨੂੰ ਕਿਉਂ ਮਿਸ ਕਰਨਾ? ਲੈਮਰਨ ਚ ਆਓ, ਲੈਮਰਨ ਤੋਂ ਸਿੱਖੋ ਤੇ ਲੈਮਰਨ ਸਿਖਾਉਂਦੀ ਹੈ ਤੁਹਾਨੂੰ, ਸਕਿੱਲ ਕਰਦੀ ਹੈ ਤੁਹਾਨੂੰ, ਹੁਨਰਮੰਦ ਬਣਾਉਂਦੀ ਹੈ। ਡਾਕਟਰ ਸਾਹਿਬ, ਇੱਕ ਮੇਰੀ ਹੋਰ ਸਵਾਲ ਹੈ ਵੀ ਜਿਵੇਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਟੈਕਨੀਕਲੀ ਬੰਦੇ ਬਹੁਤ ਸਕਿਲਡ ਤੇ ਹੈਗੇ ਆ, ਪਰ ਉਹਨਾਂ ਨੂੰ ਕੋਈ ਗਿਆਨ ਨਹੀਂ, ਉਹਨਾਂ ਕੋਲ ਸਰਟੀਫਿਕੇਟ ਨਹੀਂ। ਕਿਆ ਲੈਮਰਨ ਇਦਾਂ ਦਾ ਕੋਈ ਪ੍ਰੂਫ ਦਿੰਦੀ ਹੈ ਕਿ ਬੰਦਾ ਕਿਤੇ ਬਾਹਰ ਜਾਵੇ ਜਾਂ ਇੱਥੇ ਕਿਤੇ ਕੰਮ ਵੱਡੇ ਜਾਵੇ ਤੇ ਉਹ ਦਿਖਾ ਲੇ ਵੀ ਮੈਂ ਲੈਮਰਨ ਤੋਂ ਜਾਂ ਯੂਨੀਵਰਸਿਟੀ ਤੋਂ ਸਿੱਖ ਕੇ ਆਇਆ? ਇਹ ਚੀਜ਼ ਇਹ ਜ਼ਰੂਰੀ ਹੈ।
ਮੈਂ ਮਿਸ ਕਰ ਗਿਆ ਸੀ ਇਹ। ਸਾਡੇ ਕੋਲ ਨਾ ਜਿੱਦਾਂ ਪੰਜਾਬ ਸਰਕਾਰ ਕੀ, ਭਾਰਤ ਸਰਕਾਰ ਨਾ ਇਦਾਂ ਦੇ ਉਪਰਾਲੇ ਕਰ ਰਹੀ, ਇੱਕ ਪੀਐਮ ਵਿਸ਼ਵਕਰਮਾ ਸਕੀਮ ਹੈਗੀ ਹੈ, ਜਿਹਦੇ ਵਿੱਚ ਜਿਹੜਾ ਰੋਡ ਸਾਈਡ ਮਕੈਨਿਕ ਹੈ ਨਾ, ਉਹਦੇ ਕੋਲ ਸਕਿੱਲ ਹੈਗੀ ਹੈ, ਪਰ ਉਸ ਬੰਦੇ ਦੇ ਕੋਲ ਕੀ ਹੁੰਦਾ ਹੈ ਕਿ ਸਰਟੀਫਿਕੇਟ ਨਹੀਂ ਹੈਗਾ। ਤਾਂ ਹੁਣ ਇਦਾਂ ਦੇ ਨਵੇਂ ਪ੍ਰੋਗਰਾਮ ਆ ਰਹੇ, ਤਾਂ ਉਹਦੇ ਵਿੱਚ ਅਸੀਂ ਹਜ਼ਾਰਾਂ ਦੇ ਤਾਦਾਦ ਵਿੱਚ ਬੱਚੇ ਸਰਟੀਫਾਈਡ ਕੀਤੇ ਆ ਕਿ ਜਿਨ੍ਹਾਂ ਨੂੰ ਸਕਿੱਲ ਹੈਗੀ ਹੈ, ਚਾਹੇ ਉਹ ਕਾਰਪੈਂਟਰੀ 'ਚ ਹੋਏ, ਮੈਸਨ ਦਾ ਕੰਮ ਕੀਤਾ ਹੋਏ, ਬਿਊਟੀਸ਼ੀਅਨਸ ਹੋਏ, ਬੁਟੀਕ ਚਲਾਉਂਦੇ, ਇਦਾਂ ਦੇ ਅਲੱਗ-ਅਲੱਗ ਹੈਗੇ ਆ। ਸੋ ਇੱਥੇ ਆਉਂਦੇ ਆ, ਉਹਨਾਂ ਦੇ ਸਕਿੱਲ ਦੀ ਪਰਖ ਹੋ ਜਾਂਦੀ ਹੈ, ਟੈਸਟਿੰਗ ਹੋ ਜਾਂਦੀ ਕਿ ਉਸ ਮਿਆਰ ਤੇ ਹੈਗੇ, ਤਾਂ ਉਹਨਾਂ ਨੂੰ ਉਸ ਤੋਂ ਬਾਅਦ ਸਰਟੀਫਿਕੇਟ ਦਿੱਤਾ ਜਾਂਦਾ ਹੈ। ਸੋ that ਲੈਮਰਿਨ ਉਸ ਬੰਦਿਆਂ ਨੂੰ ਵੀ ਸਕਿੱਲ ਦਾ ਸਰਟੀਫਿਕੇਟ ਦੇ ਰਹੇ ਆ, ਅਥੈਂਟੀਕੇਟ ਕਰਦੇ ਕਿ ਸਕਿੱਲਡ ਹੈ, ਜਿਹੜੇ ਅੱਜ ਤੱਕ let us ਸੇ 20 ਸਾਲ, 25 ਸਾਲ ਹੋ ਗਏ ਕੰਮ ਕਰ ਰਹੇ ਸੀ ਪਰ ਸਰਟੀਫਿਕੇਟ ਨਹੀਂ ਸੀ, ਉਹ ਵੀ ਅਸੀਂ ਕਰ ਰਹੇ ਹਾਂ।
ਤੁਹਾਡੇ ਕਹਿਣ ਤੋਂ ਮਤਲਬ ਇਹ ਹੋ ਗਿਆ ਕਿ lamrin ਯੂਨੀਵਰਸਿਟੀ ਇੱਕ ਉਹ ਸਿੱਖਿਆ ਦਾ ਆਧਾਰ ਨਹੀਂ ਹੈ, ਸਗੋਂ ਸਕਿੱਲ ਬੰਦੇ ਸਕਿੱਲ ਔਰ ਟੈਕਨੀਕਲੀ ਜਿਹੜਾ ਆ ਪਰਫੈਕਟ ਕਰਦੀ ਹੈ।
Skill ਦਾ ਹੈ।
ਇਹੀ ਡੈਫੀਨੇਸ਼ਨ ਹੈ, ਇਹੀ ਸੋਚ ਬੱਚਿਆਂ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਅਸੀਂ ਜਾਈਏ, ਪੜ੍ਹਨ ਦੇ ਨਾਲ ਨਾਲ ਸਕਿੱਲ ਕਰੀਏ, ਤਦੇ ਅਸੀਂ ਇੱਥੇ ਜਿਹੜਾ ਆਪਣਾ ਇੱਥੇ ਵੀ ਕੰਮ ਕਰ ਸਕਦੇ, ਜੇ ਫੋਰਨ ਜਾਣਾ ਤਾਂ ਫੋਰਨ ਵੀ ਕਰ।
ਗਲੋਬਲ ਮੈਨ ਬਣ ਜਾਏ ਕਿ
ਬਿਲਕੁਲ ਬਿਲਕੁਲ, ਮਤਲਬ ਪੜ੍ਹ ਕੇ ਉਹੀ ਡਿਗਰੀਆਂ ਸਾਂਭ ਕੇ ਰੱਖਣ ਵਾਲੀ ਗੱਲ ਨਹੀਂ ਹੈਗੀ।
ਨਹੀਂ, ਨਹੀਂ।
SKILL ਕਰੋ ਤੇ ਆਪਣਾ ਤੁਸੀਂ ਇੱਕ ਪਰਫੈਕਟ ਜਿਹੜਾ JOB ਦੇ
ਨੌਕਰੀ ਅਸੀਂ ਕਹਿੰਦੇ ਜੀ, ਡਿਗਰੀ ਤੋਂ ਪਹਿਲਾਂ ਨੌਕਰੀ ਮਿਲੇਗੀ ਬੱਚੇ ਨੂੰ, ਇਹ ਗੱਲ ਹੈ।
ਇਹ ਗੱਲ ਵੱਡੀ, ਬਹੁਤ ਵੱਡੀ ਗੱਲ ਹੈ ਕਿ ਲੈਮਰਨ ਜਿਹੜੀ ਆ ਇਕੱਲੀ ਸਿੱਖਿਆ ਨਹੀਂ ਦਿੰਦੀ, ਇਕੱਲੀ ਇਹ ਨਹੀਂ ਕਿ ਪੜ੍ਹ ਲਿਆ, ਕਿਤਾਬਾਂ ਤੱਕ ਲਿਖ ਲਿਆ, ਕਾਪੀਆਂ ਪੜ੍ਹ ਲਈਆਂ ਜਾਂ ਹੋਰ ਕਰ ਲਿਆ, ਪਰ ਇੱਥੇ ਸਟੱਡੀ ਦੇ ਨਾਲ ਨਾਲ ਤੁਹਾਨੂੰ SKILL ਕਰਾਉਂਦੇ ਨੇ, ਤੁਹਾਨੂੰ ਹੱਥੀਂ ਕੰਮ ਕਰਨਾ ਸਿਖਾਉਂਦੇ ਨੇ, ਜਿਹੜੇ ਕੰਮ ਅਸੀਂ ਵਿਦੇਸ਼ਾਂ ਵਿੱਚ ਜਾ ਕੇ, ਇੱਥੇ ਵੀ ਤੁਸੀਂ ਆਪਣਾ ਕਾਰੋਬਾਰ ਖੋਲ੍ਹਣਾ, ਤੁਹਾਡੇ ਕੋਲ ਇੱਕ ਸਰਟੀਫਿਕੇਟ ਹੁੰਦਾ ਜਿਹਨੂੰ ਗਵਰਨਮੈਂਟ, ਦੇਸ਼ ਦੇ ਪ੍ਰਧਾਨ ਰਿਕੋਗਨਾਈਜ਼ ਹੁੰਦਾ, ਜਿਹੜਾ ਕਿ ਨੈਸ਼ਨਲ ਲੈਵਲ ਤੇ ਹੁੰਦਾ ਆ। ਸੋ ਬਹੁਤ ਸਾਰੀਆਂ ਜਿਹੜੀਆਂ ਇਸ ਲੈਮਰਨ ਟੈਕ ਸਕਿੱਲ ਯੂਨੀਵਰਸਿਟੀ ਜਿਹੜੀਆਂ ਤੁਹਾਨੂੰ ਆਫਰਾਂ ਦਿੱਤੀਆਂ ਜਾ ਰਹੀਆਂ। ਸੋ IT ਨੂੰ ਜੁਆਇਨ ਕਰੋ, ਉਹਦੇ ਵੱਖ-ਵੱਖ ਕੋਰਸਿਸ ਨੇ, ਉਹ ਕਰੋ, ਉਹਦੇ ਨਾਲ ਸਿੱਖ ਕੇ ਜਿਹੜਾ ਤੁਸੀਂ ਵਿਦੇਸ਼ ਜਾਂ ਇੱਥੇ ਜਾ ਕੇ ਆਪਣਾ ਜਿਹੜੀ ਆ ਕਾਮਯਾਬੀ ਹਾਸਲ ਕਰ ਸਕਦੇ ਹੋ।